ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਕਈ ਦਿਨਾਂ ਤੋਂ ਅੱਜ ਆਪਣੀ ਬਲੌਕ ਆਈ ਆ ਤੇ ਕਣਕ ਦੇਖੋ ਆਪਣੀ ਪੂਰੀ ਨਿਸਰ ਚੁੱਕੀ ਆ ਤੇ ਹੁਣ ਆਪਾਂ ਲਾਉਣੀ ਆ ਕਿਰਪੈਨ, ਕਿਉਂਕਿ ਇਹਦਾ ਪਕਾਵ ਵੀ ਬਹੁਤ ਵਧੀਆ ਤੇ ਪੂਰਾ ਪਕਾਵ ਹੈ। ਤੇ ਮੌਸਮ ਨੂੰ ਦੇਖਦੇ ਹੋਏ ਤੇ ਟਰਾਈ ਮਾਰ ਕੇ ਤੇ ਆਪਾਂ ਕਣਕ ਦੇ ਵਿੱਚ ਲਾਉਣੀ ਆ ਕਿਰਪੈਨ। ਕਿਰਪੈਨ ਜੀ ਆਪਣੇ ਏਰੀਆ 'ਚ ਲਗਭਗ ਪੰਜਾਬ ਤੋਂ ਆ ਚੁੱਕੀਆਂ ਤੇ ਲੱਗਣ ਦੀ ਦੇਰੀ ਆ, ਤੇ ਜੋ ਕਿ ਮੰਨ ਲਓ ਸਟਾਰਟ ਹੀ ਹੈ ਕੰਮ ਮੰਨੋ। ਤੇ ਆਪਾਂ ਵੀ ਦੇਖ ਲਈਏ ਵੀ ਲੱਗਣ ਵਾਲੀ ਕੰਡੀਸ਼ਨ। ਉਹ ਤੋਂ ਬਾਅਦ 'ਚੋਂ ਜੀ ਆਪਾਂ ਚੱਕਤੀ ਆਪਣੇ ਵਾਹਣ ਨੂੰ ਕਿਰਪੈਨ। ਚੱਕ ਕੇ ਕਿਰਪੈਨ ਤੇ ਆਪਾਂ ਚੜ੍ਹ ਗਏ ਉੱਤੇ, ਨਾਲੇ ਬਣਾਈ ਵੀਡੀਓ ਤੇ ਨਾਲੇ ਨਜ਼ਾਰੇ ਲਿੱਤੇ, ਇੰਜੋਏ ਕਰਿਆ ਵਧੀਆ। ਤੇ ਕਣਕ ਵੱਢੀ, ਕਣਕ ਬਹੁਤ ਵਧੀਆ ਲੱਗਿਆ ਵੱਢਦੇ ਨੂੰ ਤੇ ਮਸ਼ੀਨ ਚੱਲਦੇ ਨੂੰ। ਫਿਰ ਜੀ ਕਣਕ ਵੱਢਣ ਤੋਂ ਬਾਅਦ ਆਪਣੇ ਆ ਗਿਆ ਮੀਂਹ। ਮੀਂਹ ਤੋਂ ਬਾਅਦ ਜੀ ਰੱਬ ਨੇ ਕਰਤਾ ਆਪਣੀ ਜਿਹੜਾ ਵੀ ਗੂਣਾ ਸੀਗਾ ਉਹ ਸਲਾਬਾ ਕਰਤਾ ਸੀ ਤੇ ਤੰਗਲੀ ਨਾਲ ਆਪਾਂ ਖੰਡਾਉਣ ਲੱਗ ਗਏ। ਖੰਡਾਉਂਦੇ ਖੰਡਾਉਂਦੇ ਆਪਣੇ ਕੋਲ ਇੱਕ ਟੁੱਚਾ ਬੇਲੀ ਆ ਗਿਆ, ਉਹਦੇ ਨਾਲ ਛਾਵੇਂ ਬਹਿ ਕੇ ਮਾਰਨ ਲੱਗ ਗਏ ਗੱਲਾਂ। ਕੁਛ ਇੱਦਾਂ ਦਾ ਬੀਤਿਆ।